ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਸੁੱਧ ਸਿੰਘ ਸੁੱਧ ਸਿੰਘ ਵਾਲਾ, ਬਲਾਕ ਮੱਲਾਂ ਵਾਲਾ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਇੱਕੀ ਤਰੀਕ ਨੂੰ ਜਿਹੜਾ ਟਰੈਕਟਰ ਟਰਾਲੀਆਂ ਦਾ ਵੱਡਾ ਕਾਫਲਾ ਲੈ ਕੇ ਜਾਣਾ ਸ਼ੰਭੂ ਬਾਰਡਰ ਤੇ, ਉਹਦੇ ਵਾਸਤੇ ਵਿਚਾਰ ਵਟਾਂਦਰਾ ਕੀਤਾ ਗਿਆ। ਦੂਸਰਾ, ਤੁਹਾਡੇ ਮਾਧਿਅਮ ਰਾਹੀਂ ਸਾਰੇ ਫਿਰੋਜ਼ਪੁਰ, ਪੂਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਵੀ ਇੱਕੀ ਤਰੀਕ ਨੂੰ ਆਪਾਂ ਵੱਡਾ ਕਾਫਲਾ ਜਿਹੜਾ ਸ਼ੰਭੂ ਬਾਰਡਰ ਤੇ ਟਰੈਕਟਰ ਟਰਾਲੀਆਂ ਦਾ ਲੈ ਕੇ ਜਾਣਾ ਤੇ ਇਸੇ ਤਰ੍ਹਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ ਵੀ ਵੱਡਾ ਕਾਫਲਾ ਇੱਕੀ ਤਰੀਕ ਨੂੰ ਸ਼ੰਭੂ ਬਾਰਡਰ ਤੇ ਜਾਵੇਗਾ। ਤੀਸਰਾ, ਜਿਹੜਾ ਸ਼ੰਭੂ ਖਨੌਰੀ ਤੇ ਆਪਣੇ ਵੱਡੇ ਮੋਰਚੇ ਚੱਲ ਰਹੇ ਆ ਤੇ ਸਰਕਾਰ ਹੁਣ ਦੀ ਕੋਈ ਵਾਹ ਪੇਸ਼ ਨਹੀਂ ਚੱਲ ਰਹੀ, ਕਿਉਂਕਿ ਪੂਰਾ ਪੰਜਾਬ, ਪੂਰਾ ਭਾਰਤ ਉੱਠ ਕੇ ਨਾਲ ਇਸੇ ਮੋਰਚੇ ਦੇ ਜੁੜ ਚੁੱਕਾ। ਜਿਸ ਤਰ੍ਹਾਂ ਪਿਛਲੇ ਦਿੱਲੀ ਅੰਦੋਲਨ ਦੌਰਾਨ ਲੋਕਾਂ ਨੇ ਵੱਡਾ ਸਾਥ ਦਿੱਤਾ ਸੀ ਤੇ ਮੋਰਚੇ ਨੂੰ ਜਿੱਤ ਵੱਲ ਲੈ ਕੇ ਗਏ ਸੀ, ਇਸੇ ਤਰ੍ਹਾਂ ਹੁਣ ਇਸੇ ਸਰਕਾਰ, ਬੁਖਲਾਈ ਹੋਈ ਪੰਜਾਬ ਸਰਕਾਰ, ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਪੰਜ ਜਨਵਰੀ ਨੂੰ ਮੋਦੀ ਪ੍ਰਧਾਨ ਮੰਤਰੀ ਵੱਲੋਂ ਫਿਰੋਜ਼ਪੁਰ ਛਾਉਣੀ ਦੇ ਵਿੱਚ ਇੱਕ ਰੈਲੀ ਸਮਾਗਮ ਰੱਖਿਆ ਗਿਆ ਸੀ, ਉਹ ਸਮਾਗਮ ਦੇ ਵਿੱਚ ਜਨਤਾ ਪਹੁੰਚੀ ਨਹੀਂ, ਲੋਕ ਪਹੁੰਚੇ ਨਹੀਂ ਉੱਠ ਕੇ, ਕਿਉਂਕਿ ਬਹੁਤ ਵੱਡਾ ਵਿਰੋਧ ਸੀ ਸਰਕਾਰ ਦਾ ਦਿੱਲੀ ਅੰਦੋਲਨ ਦੌਰਾਨ। ਤੇ ਭਾਜਪਾ ਸਰਕਾਰ ਨੇ ਕੀ, ਮੋਦੀ ਨੇ ਉੱਥੋਂ ਜਹਾਜ਼ ਤੇ ਚੜ੍ਹ ਕੇ ਆਉਣਾ ਸੀ, ਜਹਾਜ਼ ਤੇ ਚੜ੍ਹਨ ਦੀ ਬਜਾਏ ਦੇ ਟ੍ਰੈਫਿਕ, ਮਤਲਬ ਕਿ ਗੱਡੀਆਂ ਦਾ ਵਾਹਨ ਇਸਤੇਮਾਲ ਕਰਦੇ ਹੋਏ, ਕਿਉਂਕਿ ਜਥੇਬੰਦੀਆਂ ਵੱਲੋਂ ਪਹਿਲਾਂ ਹੀ ਐਲਾਨ ਸੀ ਵੀ ਅਸੀਂ ਪੂਰੇ ਸਟੇਟ ਆਪਣਾ ਜ਼ਿਲ੍ਹੇ ਲੈਵਲ ਦੇ ਹੈੱਡਕੁਆਟਰਾਂ ਤੇ ਧਰਨੇ ਦੇਵਾਂਗੇ ਤੇ ਸਰਕਾਰ ਨੂੰ ਮੰਗ ਪੱਤਰ ਦੇਵਾਂਗੇ, ਪਰ ਪੰਜਾਬ ਸਰਕਾਰ ਦੀ ਪੁਲਿਸ ਪ੍ਰਸ਼ਾਸਨ ਨੇ ਲੋਕਾਂ ਨੂੰ ਰਾਹ ਦੇ ਵਿੱਚ ਰੋਕ ਲਿਆ। ਰਾਹ ਦੇ ਵਿੱਚ ਰੋਕਣ ਕਾਰਨ ਉਹ ਜਿਹੜਾ ਮੋਦੀ ਸਰਕਾਰ ਦਾ ਕਾਫਲਾ, ਮੋਦੀ ਦਾ ਪ੍ਰਧਾਨ ਮੰਤਰੀ ਦਾ ਆ ਰਿਹਾ ਸੀ, ਉਹ ਵੀ ਪਿਆਰਿਆਂ ਨੇ ਆਣ ਕੇ ਰੁਕ ਗਿਆ। ਉਹ ਇੱਕ ਸਾਜ਼ਿਸ਼ ਤਹਿਤ ਸਿਰਫ ਰੋਡ ਵਾਏ ਆਇਆ ਗਿਆ, ਨਹੀਂ ਤੇ ਜਹਾਜ਼ ਦਾ ਪ- ਜਹਾਜ਼ ਰਾਹੀਂ ਆਉਣਾ ਸੀ। ਤੇ ਸਾਡੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਜਿਹੜੇ ਆਗੂ ਸੀ, ਵਰਕਰ ਸੀ, ਸੂਬਾ ਪ੍ਰਧਾਨ, ਉਹਨਾਂ ਤੇ ਅੱਜ ਤਿੰਨ ਸੌ ਸੱਤ ਦਾ ਪਰਚਾ ਸਰਕਾਰ ਨੇ ਦਰਜ ਕਰਕੇ ਤੇ ਅਰੈਸਟ ਵਾਰੰਟ ਜ਼ਿਲ੍ਹਾ ਫਿਰੋਜ਼ਪੁਰ ਅਦਾਲਤ ਵੱਲੋਂ ਜਾਰੀ ਕਰ ਦਿੱਤੇ ਗਏ ਆ। ਅਸੀਂ ਪੂਰੇ ਇਸ ਜਿਹੜਾ ਇਹ ਹਕਾ- ਹਰਕਤ ਕੀਤੀ ਹੈ ਸਰਕਾਰ ਨੇ, ਇਹਦਾ ਪੁਰਜੋਰ ਨਿੰਦਾ ਕਰਦੇ ਆ ਤੇ ਸਰਕਾਰ ਨੂੰ ਕਹਿੰਦੇ ਆ ਵੀ ਭਾਈ ਇਸ ਤੋਂ ਬਾਜ ਆ ਜਾਵੇ, ਨਹੀਂ ਤੇ ਜਿਹੜਾ ਅੱਗੇ ਹਾਲ ਦੂਸਰੀਆਂ ਸਰਕਾਰਾਂ ਦਾ ਹੋਇਆ ਸੀ, ਲੋਕਾਂ ਨੇ ਨਿਹੱਥੇ ਲੋਕਾਂ ਦੇ ਅ, ਨਜਾਇਜ਼ ਪਰਚੇ ਕਰਨ ਦਾ ਤੇ ਨਜਾਇਜ਼ ਅੰਦੋਲਨਾਂ ਨੂੰ ਕੁਚਲਣ ਦਾ, ਇਸੇ ਤਰ੍ਹਾਂ ਇਹੀ ਪੰਜਾਬ ਸਰਕਾਰ ਦਾ ਹਾਲ ਹੋਊਗਾ। ਅਸੀਂ ਇਸ ਜਿਹੜੀ ਇਹ ਹਰਕਤ ਕੀਤੀ ਹੈ ਸਰਕਾਰ ਦੀ, ਇਹਦੀ ਵਿਰੋਧਤਾ ਕਰਦੇ ਹਾਂ ਤੇ ਡਟ ਕੇ ਇਸ ਜਿਹੜਾ ਇਸ ਤੇ ਜਿਹੜਾ ਪਰਚਾ ਕੀਤਾ ਗਿਆ ਉਹਦਾ ਬ- ਦੂਜਾ ਬਾਈ ਅ, ਦੂਜਾ ਕਰਾਂਗੇ, ਵ- ਵਿਰੋਧ ਕਰਾਂਗੇ ਤੇ ਇਸ ਤੇ ਜੇ ਵੱਡੇ ਸੰਘਰਸ਼ ਦੀ ਲੋੜ ਪਈ ਤੇ ਇਸ ਤੇ ਵੱਡਾ ਅੰਦੋਲਨ ਵੀ ਸੰਘਰਸ਼ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।